ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। 84 ਸਿੱਖ ਕਤਲੇਆਮ ਦੇ ਮਾਮਲੇ ਵਿੱਚ ਇੱਕ ਵੱਡਾ ਫੈਸਲਾ ਆਇਆ ਹੈ। ਮਾਨਯੋਗ ਅਦਾਲਤ ਵੱਲੋਂ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਗਿਆ ਹੈ। ਦੋਸ਼ੀ ਠਹਿਰਾਉਣ ਤੋਂ ਬਾਅਦ ਇਸ ਵੇਲੇ ਤਸੱਲੀ ਜਤਾਈ ਜਾ ਰਹੀ ਹੈ ਕਿ ਜਿਹੜਾ 84 ਵਿੱਚ ਸਿੱਖ ਕਤਲੇਆਮ ਹੋਇਆ ਸੀ, ਉਸ ਦੇ ਵਿੱਚ ਇਨਸਾਫ ਮਿਲ ਰਿਹਾ ਹੈ, ਪਰ ਲੰਮਾ ਸਮਾਂ ਜਿਹੜਾ ਹੈ ਉਹ ਜ਼ਰੂਰ ਇੰਤਜ਼ਾਰ ਕਰਨਾ ਪਿਆ ਹੈ। ਤੇ ਅੱਜ ਇਸ ਮਾਮਲੇ ਦੇ ਵਿੱਚ ਵਕੀਲ ਜਿਹੜੇ ਨੇ HS Phoolka, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜ਼ਰੂਰ ਨਤਮਸਤਕ ਹੋਣ ਦੇ ਲਈ ਆਏ ਨੇ, ਸ਼ੁਕਰਾਨਾ ਕਰਨ ਦੇ ਲਈ ਆਏ ਨੇ। ਤਾਂ ਗੱਲਬਾਤ ਕਰਾਂਗੇ HS Phoolka ਦੇ ਨਾਲ ਕਿ ਇੰਨਾ ਲੰਮਾ ਸਮਾਂ ਜ਼ਰੂਰ ਲੱਗਾ ਹੈ, ਪਰ ਜਿਸ ਤਰੀਕੇ ਨਾਲ ਅੱਜ ਇੱਥੇ ਸਜ਼ਾਵਾਂ ਹੋ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਇਹ ਮਾਮਲੇ ਦੁਬਾਰਾ ਮੁੜ ਖੋਲ੍ਹੇ ਗਏ ਨੇ, ਉਸ ਤੋਂ ਬਾਅਦ ਇੱਕ ਨਵੀਂ ਆਸ ਅਤੇ ਉਮੀਦ ਮੁੜ ਜਾਗੀ ਸੀ। ਜਿਹੜੇ 84 ਜਿਨ੍ਹਾਂ ਨੇ ਆਪਣੇ ਆਪਣੇ ਪਿੰਡੇ ਤੇ ਇਸ ਦਰਦ ਨੂੰ ਹੰਢਾਇਆ ਸੀ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜਿਹੜੇ ਸੀ ਉਸ ਕਤਲੇਆਮ ਦਾ ਸ਼ਿਕਾਰ ਹੋਏ ਸਨ ਤੇ ਵੱਡੇ ਪੱਧਰ ਤੇ ਉਹਨਾਂ ਨੂੰ ਜਿਹੜਾ ਸੀ ਆਪਣਾ ਪਰਿਵਾਰਕ ਮੈਂਬਰ ਉਹ ਜ਼ਰੂਰ ਇੱਥੇ ਛੱਡਣੇ ਪਏ ਸੀ, ਉਹਨਾਂ ਨੂੰ ਇਸ ਫਾਨੀ ਸੰਸਾਰ ਤੋਂ ਅਲਵਿਦਾ ਹੋਣਾ ਪਿਆ ਸੀ ਤੇ ਉਹਨਾਂ ਦਾ ਬੜੀ ਬੇਰਹਿਮੀ ਦੇ ਨਾਲ ਜ਼ਰੂਰ ਕਤਲ ਕੀਤਾ ਗਿਆ ਸੀ। ਤਾਂ ਗੱਲਬਾਤ ਕਰਾਂਗੇ HS Phoolka, ਜਿਹੜੇ ਕਿ ਅੱਜ ਇੱਥੇ ਪਹੁੰਚੇ ਹੋਏ ਨੇ, ਕੀ ਕਹਿਣਾ ਹੈ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਅਤੇ ਹੋਰ ਕਿਹੜੇ-ਕਿਹੜੇ ਮਾਮਲੇ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮਾਨਯੋਗ ਅਦਾਲਤ ਵੱਲੋਂ ਸਜ਼ਾ ਵੀ ਸੁਣਾਈ। Advocate HS Phoolka ਸਾਹਿਬ ਸਾਡੇ ਨਾਲ ਨੇ, ਇਸ ਵੇਲੇ ਗੱਲਬਾਤ ਕਰਾਂਗੇ। ਫੂਲਕਾ ਸਾਹਿਬ, ਇਹ ਕਿਹੜਾ ਮਾਮਲਾ ਸੀ ਜਿਸ ਦੇ ਵਿੱਚ ਸੱਜਣ ਕੁਮਾਰ ਹੋਣਾ ਨੂੰ ਜਿਹੜੀ ਆ ਉਹ ਸਜ਼ਾ ਹੋਣੀ ਹੈ?
ਇਹ ਦੋ ਸਿੱਖਾਂ ਦਾ ਕਤਲ ਹੈ, ਉਹ ਜਸਵੰਤ ਸਿੰਘ ਤੇ ਉਹਨਾਂ ਦਾ ਬੇਟਾ ਤਰਨਦੀਪ ਸਿੰਘ, ਜਿਨ੍ਹਾਂ ਨੂੰ ਜਿਉਂਦੇ ਜਲਾਤਾ ਸੀ। ਇਹ ਰਾਜ ਨਗਰ ਏਰੀਆ ਹੈ, ਇਹ ਸਰਸਵਤੀ ਵਿਹਾਰ ਦੇ ਥਾਣੇ ਦੇ ਵਿੱਚ ਇਹ ਹੈ ਇਹ ਏਰੀਆ, ਤੇ ਇਹਦੇ ਵਿੱਚ ਉਹਨਾਂ ਦਾ ਕੇਸ ਦੇ ਵਿੱਚ ਇਹਨੂੰ ਦੋਸ਼ੀ ਕਰਾਰ ਦਿੱਤਾ ਤੇ ਹੁਣ 18 ਤਰੀਕ ਨੂੰ ਮੰਗਲਵਾਰ ਨੂੰ ਇਹਦੇ ਤੇ ਸਜ਼ਾ ਸੁਣਾਈ ਜਾਏਗੀ। ਤੇ ਸਾਨੂੰ ਪੂਰੀ ਉਮੀਦ ਆ, ਕਿਉਂਕਿ ਪਹਿਲਾਂ ਵੀ ਇੱਕ ਕਤਲ ਦਾ ਵਿੱਚ ਉਹਨੂੰ ਸਜ਼ਾ ਉਮਰ ਕੈਦ ਦੀ ਹੋਈ ਆ। ਇਹ ਦੂਜਾ ਕੇਸ ਹੈ ਜੋ ਕਤਲ ਦਾ, ਪਹਿਲੇ 5 ਕਤਲਾਂ ਦਾ ਸੀ, ਹੁਣ 2 ਕਤਲਾਂ ਦਾ ਹੋਰਾਂ ਦਾ ਹੈ। ਸਾਨੂੰ ਪੂਰੀ ਉਮੀਦ ਆ ਕਿ ਇਹਦੇ ਵਿੱਚ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ, ਉਹੀ ਅਸੀਂ ਮੰਗ ਕਰਾਂਗੇ।
ਜੀ, ਇਸ ਤੋਂ ਲੰਮਾ ਸਮਾਂ ਇੰਤਜ਼ਾਰ ਵੀ ਕਰਨਾ ਪਿਆ ਜੀ, ਕਿੰਨੀ ਕੁ ਮਿਹਨਤ, ਕਿੰਨੀ ਕੁ ਸ਼ਿੱਦਤ, ਇਸ ਵਾਸਤੇ ਕ੍ਰੈਡਿਟ ਕਿਸ ਨੂੰ ਤੁਸੀਂ ਦਓਗੇ ਇੰਨੀ ਮਿਹਨਤ ਦੇ ਲਈ ਵੀ?
ਕ੍ਰੈਡਿਟ ਤਾਂ ਅਸੀਂ ਅਕਾਲ ਪੁਰਖ ਨੂੰ ਦਿੰਦੇ ਹਾਂ ਜਿਹਨੇ ਹਿੰਮਤ ਦਿੱਤੀ। ਕ੍ਰੈਡਿਟ ਉਹ ਵਿਡੋ ਨੂੰ, ਉਹ ਵਿਧਵਾਵਾਂ ਨੂੰ ਦਿੰਦੇ ਹਾਂ ਜਿਨ੍ਹਾਂ ਨੇ ਇੰਨੀ ਹਿੰਮਤ ਰੱਖੀ। ਇਸ ਕੇਸ ਦੇ ਵਿੱਚ ਜਸਵੰਤ ਸਿੰਘ ਦੀ ਵਾਈਫ ਤੇ ਉਹਨਾਂ ਦੀ ਬੇਟੀ, ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਕੀਤਾ ਗਿਆ, ਬਹੁਤ ਜ਼ਿਆਦਾ ਹਰੈਸ ਕੀਤਾ ਗਿਆ। ਉਹਦੇ ਬਾਵਜੂਦ ਵੀ ਉਹਨਾਂ ਨੇ ਆਪਣੀ ਹਿੰਮਤ ਰੱਖੀ ਔਰ ਕ੍ਰੈਡਿਟ ਤਾਂ ਸਾਰਾ ਉਹਨਾਂ ਨੂੰ ਜਾਂਦਾ। ਉਹ ਜਿਹੜੇ ਪੀੜਤ ਜਿਹੜੇ ਇਸ 40-40 ਸਾਲ ਤੋਂ ਇਹ ਲੜਾਈਆਂ ਲੜ ਰਹੇ ਆ, ਇਹ ਉਹਨਾਂ ਦਾ ਤੇ ਅਕਾਲ ਪੁਰਖ ਵਾਹਿਗੁਰੂ ਨੇ ਜੋ ਹਿੰਮਤ ਦਿੱਤੀ ਹੈ ਇਸ ਤੇ ਲੜਨ ਦੀ।
ਇਹ ਕੇਸ ਪਹਿਲਾਂ ਬੰਦ ਵੀ ਹੋ ਚੁੱਕਾ ਸੀ, ਉਸ ਤੋਂ ਬਾਅਦ ਮੁੜ ਸ਼ੁਰੂ ਹੁੰਦਾ ਹੈ, ਉਹ ਕਦੋਂ ਸ਼ੁਰੂ ਹੁੰਦਾ ਹੈ, ਕਿਸ ਤਰੀਕੇ ਨਾਲ?
ਇਹ ਕੇਸ ਇਹਨੇ ਨਾ ਜਸਵੰਤ ਸਿੰਘ ਹੋਰਾਂ ਦੀ ਵਾਈਫ, ਕਿਉਂਕਿ ਦੇਖੋ ਕੋਰਟ 'ਚ ਉਹਨਾਂ ਨੂੰ ਪ੍ਰੋਟੈਕਸ਼ਨ ਤੇ ਮਿਲੀ ਵੀ ਆ ਕਿ ਉਹਨਾਂ ਦਾ ਵਿਟਨੈਸ ਪ੍ਰੋਟੈਕਸ਼ਨ ਪ੍ਰੋਗਰਾਮ ਦੇ ਵਿੱਚ ਉਹਨਾਂ ਦੇ ਬਾਰੇ ਉਹਨਾਂ ਦਾ ਨਾਮ, ਉਹਨਾਂ ਦੀ ਆਇਡੈਂਟੀਟੀ ਬਿਲਕੁਲ ਕਿਸੇ ਨੇ ਡਿਸਕਲੋਜ਼ ਨਹੀਂ ਕਰਨੀ, ਤੇ ਇਸ ਕਰਕੇ ਮੈਂ ਉਹਨਾਂ ਨੂੰ ਮਿਸਿਸ ਜਸਵੰਤ ਸਿੰਘ ਹੀ ਕਹਾਂਗਾ। ਉਹ ਜਸਵੰਤ ਸਿੰਘ ਹੋਰਾਂ ਦੀ ਵਾਈਫ ਨੇ ਮਿਸ਼ਰਾ ਕਮਿਸ਼ਨ ਦੇ ਅੱਗੇ 1985 ਵਿੱਚ ਬਿਆਨ ਦਿੱਤਾ ਸੀ ਤੇ ਉਦੋਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸੱਜਣ ਕੁਮਾਰ ਉਸ ਮੌਬ ਨੂੰ ਲੀਡ ਕਰ ਰਿਹਾ ਸੀ ਜਿਸ ਮੌਬ ਦੇ ਨੇ ਇਹ ਉਹਨਾਂ ਦੇ ਘਰ ਵਾਲੇ ਤੇ ਉਹਨਾਂ ਦੇ ਬੇਟੇ ਨੂੰ ਜਿਉਂਦਾ ਜਲਾਇਆ, ਨਾਲੇ ਘਰ ਨੂੰ ਲੁੱਟਿਆ ਮਾਰਿਆ, ਉਹਨਾਂ ਦੇ ਵੀ ਸੱਟਾਂ ਲੱਗੀਆਂ ਸੀ। ਤੇ ਉਹ ਪਰ ਉਹ ਮਿਸ਼ਰਾ ਕਮਿਸ਼ਨ ਤੋਂ ਬਾਅਦ ਉਹਨਾਂ ਨੇ ਆਰਡਰ ਦਿੱਤਾ ਜੈਨ ਅਗਰਵਾਲ ਕਮੇਟੀ ਨੇ ਕਿ ਕੇਸ ਰਜਿਸਟਰ ਕਰੋ। ਜਦੋਂ ਕੇਸ ਰਜਿਸਟਰ ਹੋਇਆ, ਰਜਿਸਟਰ ਕਰਕੇ ਦਿੱਲੀ ਪੁਲਿਸ ਨੇ ਉਹਨਾਂ ਦੇ ਬਿਆਨ ਲਿਖੇ। ਉਹਨਾਂ ਨੇ ਦਿੱਲੀ ਪੁਲਿਸ ਨੂੰ ਵੀ ਇਹ ਬਿਆਨ ਦਿੱਤੇ ਕਿ ਸੱਜਣ ਕੁਮਾਰ ਨੂੰ ਮੈਂ ਦੇਖਿਆ, ਸੱਜਣ ਕੁਮਾਰ ਹੀ ਸੀ, ਪਰ ਉਹਦੇ ਬਾਵਜੂਦ ਵੀ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਕੇਸ ਬੰਦ ਕਰਤਾ। ਫਿਰ ਉਸ ਤੋਂ ਬਾਅਦ ਜਦੋਂ ਇਹ ਐਨਡੀਏ ਦੀ ਸਰਕਾਰ ਆਈ ਇਹ ਸੈਂਟਰ ਦੇ ਵਿੱਚ 2014 ਚ, ਤੇ ਅਸੀਂ ਮੰਗ ਕੀਤੀ ਕਿ ਜਿਹੜੇ ਕੇਸ ਬੰਦ ਕੀਤੇ ਆ ਉਹਨਾਂ ਨੂੰ ਕੇਸਾਂ ਨੂੰ ਰੀਓਪਨ ਕੀਤਾ ਜਾਵੇ, ਖੋਲ੍ਹਿਆ ਜਾਵੇ। ਤੋ ਇਹ ਜੋ ਐਨਡੀਏ ਦੀ ਸਰਕਾਰ ਨੇ ਇੱਕ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ ਜਸਟਿਸ ਜੀਪੀ ਮਾਥਰ ਦੀ ਕਮੇਟੀ ਅਪੁਆਇੰਟ ਕੀਤੀ ਔਰ ਉਸ ਕਮੇਟੀ ਨੇ ਸਾਰੇ ਕੇਸ ਸਟੱਡੀ ਕੀਤੇ ਤੇ ਉਹਨਾਂ ਨੇ ਕਿਹਾ ਕਿ ਕੇਸ ਗਲਤ ਬੰਦ ਕੀਤੇ ਆ, ਇਹਨਾਂ 'ਚ ਰੀਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਉਹਦੇ ਬੇਸ ਤੇ ਐਸਆਈਟੀ ਅਪੁਆਇੰਟ ਕੀਤੀ ਗਈ ਔਰ ਇਸ ਐਸਆਈਟੀ ਨੇ ਪਹਿਲਾਂ ਇੱਕ ਕੇਸ ਦੇ ਵਿੱਚ ਇੱਕ 2018 ਅਕਤੂਬਰ 2018 ਵਿੱਚ ਇੱਕ ਬੰਦੇ ਨੂੰ ਮੌਤ ਦੀ ਸਜ਼ਾ ਤੇ ਇੱਕ ਨੂੰ ਉਮਰ ਕੈਦ ਦੀ ਸਜ਼ਾ, ਤਿੰਨ ਸਿੱਖਾਂ ਦੇ ਕਤਲ ਜੋ ਮਹੀਪਾਲ ਪੁਰ ਥਾਣੇ ਦਾ ਹੈ। ਤੇ ਹੁਣ ਦੂਜਾ ਕੇਸ ਜਿਹੜਾ ਐਸਆਈਟੀ ਦਾ ਇਹ ਸੀ ਜਿਹਦੇ ਵਿੱਚ ਇਹ ਹੁਣ ਇਹਨਾਂ ਨੂੰ ਫੈਸਲਾ ਆਇਆ ਕੱਲ੍ਹ, ਤੇ ਅੱਜ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਆਇਆ।
ਕੀ ਆਸ ਉਮੀਦ ਰੱਖਦੇ ਹੋ, ਕਿੰਨੀ ਕੁ ਸਜ਼ਾ ਜਿਹੜੀ ਆ ਉਹ ਹੋ ਸਕਦੀ ਹੈ?
ਬਹੁਤ ਦੇਖੋ, ਉਮੀਦ ਤਾਂ ਪੂਰੀ ਆ ਕਿ ਇਹਦੇ 'ਚ ਉਹਨੂੰ ਫਾਂਸੀ ਸਜ਼ਾ ਹੋਏਗੀ, ਕਿਉਂਕਿ ਪੰਜ ਸਿੱਖਾਂ ਦਾ ਕਤਲ ਦਾ ਪਹਿਲਾਂ ਸਜ਼ਾ ਹੈ, ਇਹ ਦੋ ਹੁਣ ਹੋਰ ਆ, ਤੇ ਇੱਕ ਤਰ੍ਹਾਂ ਦਾ ਇਹ ਜਿਹੜਾ ਔਰ ਇਹ ਇੱਕ ਜੀਨੋਸਾਈਡ ਕਤਲੇਆਮ ਦਾ ਹਿੱਸਾ ਹੈ ਇਹਦੇ ਵਿੱਚ, ਤੇ ਫਾਂਸੀ ਦੀ ਸਜ਼ਾ ਉਮੀਦ ਪੂਰੀ ਕਰਦੇ ਆ। ਪਰ ਵੈਸੇ ਜੇਕਰ ਜਿਹੜੇ ਮੀਡੀਆ ਵਾਲੇ ਉੱਥੇ ਸੀਗੇ ਉਹਨਾਂ ਨੇ ਦੇਖਿਆ ਜੋ ਉਹ ਇਸ ਟਾਈਮ ਜ਼ਿੰਦਗੀ ਜੀ ਰਿਹਾ ਉਹ ਮੌਤ ਤੋਂ ਵੀ ਬਿਹਤਰ ਆ।
ਬੁਰਾ ਹਾਲ ਆ ਉਸ ਦਾ ਬਿਲਕੁਲ। ਔਰ ਜੋ ਮਤਲਬ ਕਿ ਦਿੱਲੀ ਦਾ ਰਾਜਾ ਸੀ ਸਮਝੋ, ਉਹਨੂੰ 13 ਲੱਖ ਵੋਟਾਂ ਦੇ ਮਾਰਜਨ ਨਾਲ ਇੰਡੀਆ ਦਾ ਰਿਕਾਰਡ ਆ ਜਿੱਤਿਆ ਵਾ, ਔਰ ਉਹਨੂੰ ਕੋਈ ਹਰਾ ਨਹੀਂ ਸਕਿਆ ਅੱਜ ਤੱਕ ਦਿੱਲੀ ਵਿੱਚ ਉਹਨੂੰ ਕੋਈ। ਤੇ ਉਹ ਬੰਦੇ ਦਾ ਅੱਜ ਇਹ ਹਾਲ, ਇਹ ਤਾਂ ਮੌਤ ਨਾਲ ਵੀ ਬਦਤਰ ਆ ਜਿਸ ਤਰ੍ਹਾਂ ਹੈ। ਪਰ ਫਿਰ ਵੀ ਸਾਨੂੰ ਪੂਰੀ ਉਮੀਦ ਆ, ਅਸੀਂ ਮੌਤ ਦੀ ਸਜ਼ਾ ਦੀ ਡਿਮਾਂਡ ਕਰਾਂਗੇ, ਕੋਰਟ ਤੋਂ ਅਪੀਲ ਕਰਾਂਗੇ, ਤੇ ਸਾਨੂੰ ਪੂਰੀ ਉਮੀਦ ਆ ਕਿ ਉਹਨੂੰ ਫਾਂਸੀ ਦੀ ਸਜ਼ਾ ਹੀ ਸੁਣਾਈ ਜਾਏਗੀ ਮੰਗਲਵਾਰ ਨੂੰ।
ਫੁਲਕਾ ਸਾਹਿਬ, ਆਖਰੀ ਸਵਾਲ ਹੈ ਕਿ ਜਗਦੀਸ਼ ਟਾਈਟਲਰ ਉਹਨਾਂ ਦਾ ਵੀ ਇੰਨਾ ਨਾਮ ਆਉਂਦਾ ਰਿਹਾ ਹੈ ਦੋਸ਼ੀ ਦੇ ਵਿੱਚ, ਕਮਲਨਾਥ ਉਹਨਾਂ ਦਾ ਵੀ ਨਾਮ ਜਿਹੜਾ ਹੈ ਦੋਸ਼ੀ ਦੇ ਵਿੱਚ ਆਉਂਦਾ ਰਿਹਾ ਹੈ, ਉਹਨਾਂ ਦੇ ਜਿਹੜੇ ਕੇਸ ਨੇ ਉਹ ਕਿਸ ਜਗ੍ਹਾ ਤੇ ਨੇ, ਕਿੱਥੇ ਇਸ ਵੇਲੇ?
ਜਗਦੀਸ਼ ਟਾਈਟਲਰ ਦੇ ਉੱਤੇ ਤਿੰਨ ਸਿੱਖਾਂ ਦੇ ਕਤਲ ਦਾ ਕੇਸ ਚੱਲ ਰਿਹਾ, ਉਹ ਗਵਾਹੀਆਂ ਚੱਲ ਰਹੀਆਂ ਰੌਜ਼ ਐਵਨਿਊ ਕੋਰਟ ਦੇ 'ਚ, ਉਹ ਕੇਸ ਲਗਾਤਾਰ ਚੱਲ ਰਿਹਾ। ਤੇ ਜਿੱਥੋਂ ਤੱਕ ਕਮਲਨਾਥ ਦਾ ਸਵਾਲ ਆ, ਕਮਲਨਾਥ ਦੇ ਖਿਲਾਫ ਅਜੇ ਤੱਕ ਕੋਈ ਕੇਸ ਰਜਿਸਟਰ ਨਹੀਂ ਹੋਇਆ ਉਹ, ਔਰ ਕੋਸ਼ਿਸ਼ ਚੱਲ ਰਹੀ ਆ ਕੇਸ ਰਜਿਸਟਰ ਕਰਨ ਦੀ। ਅੱਜ ਵੀ ਉੱਥੇ ਦਿੱਲੀ ਹਾਈ ਕੋਰਟ ਦੇ ਵਿੱਚ ਕੇਸ ਲੱਗਿਆ ਹੋਇਆ। ਮਨਜਿੰਦਰ ਸਿੰਘ ਸਰਸਾ ਨੇ ਹਾਈ ਕੋਰਟ ਦੇ ਵਿੱਚ ਕੇਸ ਪਾਇਆ ਕਿ ਹੁਕਮ ਆਰਡਰ ਦਿਓ ਪੁਲਿਸ ਨੂੰ ਕਿ ਉਹਦੇ ਅਗੇਂਸਟ ਕੇਸ ਚਲਾਇਆ ਜਾਵੇ, ਤੇ ਉਹ ਉਮੀਦ ਸਾਨੂੰ ਹੈ ਕਿ ਉਹਦੇ ਅਗੇਂਸਟ ਵੀ, ਕਮਲਨਾਥ ਦੇ ਅਗੇਂਸਟ ਵੀ ਖਿਲਾਫ ਵੀ ਕੇਸ ਚੱਲੇਗਾ।
ਸੋ ਇਸ Advocate H.S. Phoolka ਜਿਨ੍ਹਾਂ ਨੇ ਦੱਸਿਆ ਹੈ ਕਿ ਬੀਤੇ ਦਿਨ ਇਹ ਮਾਮਲਾ ਜਿਹੜਾ ਸੀ ਉਹ ਉਦੋਂ ਖੁੱਲ੍ਹਿਆ ਜਦੋਂ ਐਨਡੀਏ ਦੀ ਸਰਕਾਰ ਨੇ ਇੱਕ ਜਾਂਚ ਕਮੇਟੀ ਜਿਹੜੀ ਸੀ ਉਹ ਮੁੜ ਬਣਾਈ ਸੀ, ਤੇ ਉਸ ਮਾਮਲਾ ਖੁੱਲ੍ਹਣ ਤੋਂ ਬਾਅਦ ਅੱਜ ਇਹ ਫੈਸਲਾ ਆਇਆ ਹੈ ਕਿ ਸੱਜਣ ਕੁਮਾਰ ਦੋਸ਼ੀ ਪਾਏ ਗਏ ਨੇ, ਤਾਂ ਅਗਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ, ਜਿਸ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਫਾਂਸੀ ਦੀ ਸਜ਼ਾ ਹੋਵੇ, ਕਿਉਂਕਿ ਉਹਨਾਂ ਨੇ ਸਿੱਖਾਂ ਦਾ ਜਿਹੜਾ ਸੀ ਉਹ ਕਤਲੇਆਮ ਕੀਤਾ ਸੀ, ਉਸ ਦੇ ਲਈ ਉਹ ਦੋਸ਼ੀ ਬਕਾਇਦਾ ਮਾਨਯੋਗ ਅਦਾਲਤ ਵੱਲੋਂ ਉਹ ਦੋਸ਼ੀ ਠਹਿਰਾਏ ਗਏ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਵੱਖ-ਵੱਖ ਮਾਮਲੇ ਅਜੇ ਚੱਲ ਰਹੇ ਨੇ, ਉਹਨਾਂ ਦੇ ਵਿੱਚ ਵੀ ਵੱਡੇ ਫੈਸਲੇ ਆਉਣ ਦੀ ਆਸ ਤੇ ਉਮੀਦ ਪ੍ਰਗਟਾਈ ਜਾ ਰਹੀ ਹੈ। ਕੁਝ ਨਵੀਆਂ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
ਅੱਜ ਸਰਦਾਰ HS Phoolka, ਜਿਨ੍ਹਾਂ ਨੇ ਇਹਨਾਂ ਕੇਸਾਂ ਦੀ ਬੜੀ ਤਨਦੇਹੀ ਨਾਲ ਪੈਰਵਾਈ ਕੀਤੀ ਹੈ, ਇਹਨਾਂ ਦੇ ਹੌਸਲੇ ਨੂੰ, ਇਹਨਾਂ ਦੀ ਡੈਡੀਕੇਸ਼ਨ ਨੂੰ, ਇਹਨਾਂ ਦੇ ਲਗਾਤਾਰ ਯਤਨਾਂ ਨੂੰ ਅੱਜ ਬੂਰ ਪਿਆ, ਕਿਉਂਕਿ ਸੱਜਣ ਕੁਮਾਰ ਵਰਗੇ ਤਾਕਤਵਰ ਬੰਦੇ ਨੂੰ ਜੇਲ੍ਹਾਂ ਪਿੱਛੇ ਭੇਜਣਾ ਕੋਈ ਛੋਟੀ ਗੱਲ ਨਹੀਂ, ਸਲਾਖਾਂ ਪਿੱਛੇ ਭੇਜਣਾ। ਜਿਵੇਂ ਉਹਨਾਂ ਨੇ ਦੱਸਿਆ, ਡਿਟੇਲ ਨਾਲ ਦੱਸਿਆ, ਇਸ ਤਰ੍ਹਾਂ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਇਹਨਾਂ ਕੇਸ ਦੀ ਪੈਰਵਾਈ ਕੀਤੀ ਗਈ, ਦਿੱਲੀ ਕਮੇਟੀ ਵੱਲੋਂ ਕੀਤੀ ਗਈ। ਹੁਣ ਵੀ ਜਿਹੜੇ ਕੇਸ ਨੇ, ਜਿਸ ਤਰ੍ਹਾਂ ਦਿੱਲੀ ਦੰਗਿਆਂ ਵਾਲੇ, ਦਿੱਲੀ ਨਸਲਕੁਸ਼ੀ ਦੇ ਕੇਸ ਜਿਹੜੇ ਚੱਲ ਰਹੇ ਨੇ, ਉਹਦੇ ਵਿੱਚ ਉਹਦੀ ਸੱਜਣ ਕੁਮਾਰ ਦੀ ਅਤੇ ਜਿਹੜੇ ਹੋਰ ਦੋਸ਼ੀ ਸਜ਼ਾ ਹੋਏ ਉਹਨਾਂ ਦੇ ਦੱਸਿਆ। ਇਸ ਤਰ੍ਹਾਂ ਕਾਨਪੁਰ ਦੇ ਕੁਝ 243 ਨੇ ਸ਼ਾਇਦ ਉੱਥੇ ਜਿਹੜੇ ਕਤਲ ਹੋਏ, ਪਰ ਉਹਨਾਂ ਦੇ ਵਿੱਚ ਇੱਕ ਵਾਰੀ ਜਦੋਂ ਭਾਈਵਾਲੀ ਸੀ ਅਕਾਲੀ ਦਲ ਦੀ, ਉਦੋਂ ਸਰਕਾਰ ਨੇ NDA ਨੇ ਜਿਹੜਾ ਵਾ ਉਹ ਕਰ ਦਿੱਤੇ ਨੇ, ਸਾਰੀਆਂ SITਆਂ ਬਣਾ ਕੇ ਰੀਓਪਨ ਕੀਤੇ, ਪਰ ਹੁਣ ਜਿਹੜਾ ਉਹ ਫਿਰ ਉਹਨਾਂ ਨੂੰ ਬੰਦ ਕਰ ਰਹੇ ਸੀ, ਕਿਉਂਕਿ ਉਹ ਲੋਕ ਜਿਹੜੇ ਆ ਉਹ ਭਾਜਪਾ ਨਾਲ ਜੁੜਨ ਦੀ ਕੋਸ਼ਿਸ਼ ਕੀਤੀ ਉਹਨਾਂ, ਭਾਜਪਾ ਨੇ ਉਹਨਾਂ ਨੂੰ ਜੋੜਦਿਆਂ ਹੋਇਆਂ ਉਹਦੇ 'ਚ ਪ੍ਰੈਸ਼ਰਾਈਜ਼ ਕੀਤਾ ਵੀ ਤੁਸੀਂ ਇਹਨਾਂ ਕੇਸਾਂ ਦੀ ਪੈਰਵਾਈ ਬੰਦ ਕਰ ਦਿਓ। ਉਹਦੇ 'ਚ ਅੱਜ ਵੀ ਸਰਦਾਰ ਕੁਲਦੀਪ ਸਿੰਘ ਭੋਗਲ ਜਿਹੜੇ ਉਹ ਦਿੱਲੀ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਉਹਨਾਂ ਕੇਸਾਂ ਦੀ ਪੈਰਵਾਈ ਕਰ ਰਹੇ ਨੇ। ਅਸੀਂ ਜਿੱਥੇ ਇਹਨਾਂ ਯਤਨਾਂ ਦੀ ਸ਼ਲਾਘਾ ਕਰਦੇ ਹਾਂ ਪ੍ਰਧਾਨ ਜੀ ਵੱਲੋਂ, ਖਾਸ ਤੌਰ ਤੇ ਸਰਦਾਰ ਰਜਿੰਦਰ ਸਿੰਘ ਜੀ ਧਾਮੀ, ਜਿਵੇਂ ਫੂਲਕਾ ਸਾਹਿਬ ਗੱਲਬਾਤ ਕਰਨ ਦੱਸ ਰਹੇ ਸੀਗੇ, 60 ਵਕੀਲਾਂ ਦੇ ਨਾਂ ਸੀ ਜਿਨ੍ਹਾਂ ਨੂੰ ਉਸ ਵੇਲੇ ਥ੍ਰੈਟ ਸੀ ਪੁਲਿਸ ਵੱਲੋਂ ਮਾਰ ਦੇਣ ਦੀ, ਤੇ ਉਹਨਾਂ ਦੇ ਸੰਬੰਧ 'ਚ ਜਸਟਿਸ ਕੁਲਦੀਪ ਸਿੰਘ ਨੇ ਆਰਡਰ ਕੀਤਾ ਸੀ ਵੀ ਇਹਨਾਂ ਦੀ ਪ੍ਰੋਟੈਕਸ਼ਨ ਸਟੇਟ ਦੀ ਜ਼ਿੰਮੇਵਾਰੀ ਹੈ। ਉਹਦੇ ਸਰਦਾਰ ਰਜਿੰਦਰ ਸਿੰਘ ਧਾਮੀ ਉਹਨਾਂ ਦਾ ਨਾਮ ਸੀ, ਕਿਉਂਕਿ ਅਸੀਂ ਜਿਨ੍ਹਾਂ ਸਾਰਿਆਂ ਨੇ ਇਹਨਾਂ ਕੇਸਾਂ ਦੀ ਪੈਰਵਾਈ ਕੀਤੀ, ਹਰ ਤਰ੍ਹਾਂ ਦਾ ਪ੍ਰੈਸ਼ਰ ਸਾਡੇ 'ਤੇ ਪਿਆ, ਸਾਡੇ ਪਰਿਵਾਰਾਂ 'ਤੇ ਪਿਆ ਕਿ ਇਹਨਾਂ ਕੇਸਾਂ ਦੇ ਵਿੱਚ ਪਿੱਛੇ ਹਟ ਜਾਓ, ਪਰ ਇੱਕ ਜਿਵੇਂ ਜਨੂੰਨ ਨਾਲ ਇੱਕ ਕੌਮੀ ਫਰਜ਼ ਪਛਾਣਦਿਆਂ ਹੋਇਆਂ ਇਹਨਾਂ ਕੇਸਾਂ ਦੀ ਪੈਰਵਾਈ ਕੀਤੀ। ਅੱਜ ਵੀ ਪ੍ਰਧਾਨ ਜੀ ਨੇ ਇਸ ਗੱਲ ਦੀ ਜਿੱਥੇ ਤਸੱਲੀ ਤੇ ਖੁਸ਼ੀ ਜਿਹੜੀ ਉਹ ਜ਼ਾਹਰ ਕੀਤੀ ਕਿ ਸੱਜਣ ਕੁਮਾਰ ਨੂੰ ਫੂਲਕਾ ਸਾਹਿਬ ਨੇ ਜਿਹੜੀ ਆ ਉਹ ਇਸ ਮੁਕਾਮ 'ਤੇ ਲੈ ਆਂਦਾ ਕਿ ਉਹਨਾਂ ਨੂੰ ਸਜ਼ਾ ਜਿਹੜੀ ਸੁਣਾਈ ਜਾਣੀ ਹੈ। ਨਾਲ ਹੀ ਉਹਨਾਂ ਨੇ ਖਾਸ ਤੌਰ 'ਤੇ ਸਰਦਾਰ ਪ੍ਰਤਾਪ ਸਿੰਘ ਹੁਣੀ, ਆਪਣੇ ਸੈਕਟਰੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੇਰੀ ਉਹਨਾਂ ਨੇ ਜ਼ਿੰਮੇਵਾਰੀ ਲਾਈ ਸੀ ਕਿ ਉਹਨਾਂ ਨੇ ਆਉਣਾ, ਉਹਨਾਂ ਦਾ ਸਨਮਾਨ ਵੀ ਕਰਨਾ ਤੇ ਉਹਨਾਂ ਦਾ ਆਇਆਂ ਦਾ ਜੀ ਆਇਆਂ ਵੀ ਆਖਣਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। 84 ਸਿੱਖ ਕਤਲੇਆਮ ਦੇ ਮਾਮਲੇ ਵਿੱਚ ਇੱਕ ਵੱਡਾ ਫੈਸਲਾ ਆਇਆ ਹੈ। ਮਾਨਯੋਗ ਅਦਾਲਤ ਵੱਲੋਂ ਸੱਜਣ ਕੁਮਾਰ ਨੂੰ ਦੋਸ਼ੀ ਠਹਿਰਾਇਆ ਗਿਆ ਹੈ। ਦੋਸ਼ੀ ਠਹਿਰਾਉਣ ਤੋਂ ਬਾਅਦ ਇਸ ਵੇਲੇ ਤਸੱਲੀ ਜਤਾਈ ਜਾ ਰਹੀ ਹੈ ਕਿ ਜਿਹੜਾ 84 ਵਿੱਚ ਸਿੱਖ ਕਤਲੇਆਮ ਹੋਇਆ ਸੀ ਉਸ ਦੇ ਵਿੱਚ ਇਨਸਾਫ ਮਿਲ ਰਿਹਾ ਹੈ, ਪਰ ਲੰਮਾ ਸਮਾਂ ਜਿਹੜਾ ਹੈ ਉਹ ਜ਼ਰੂਰ ਇੰਤਜ਼ਾਰ ਕਰਨਾ ਪਿਆ ਹੈ। ਤੇ ਅੱਜ ਇਸ ਮਾਮਲੇ ਦੇ ਵਿੱਚ ਵਕੀਲ ਜਿਹੜੇ ਨੇ HS Phoolka, ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜ਼ਰੂਰ ਨਤਮਸਤਕ ਹੋਣ ਦੇ ਲਈ ਆਏ ਰਹੇ ਨੇ, ਸ਼ੁਕਰਾਨਾ ਕਰਨ ਦੇ ਲਈ ਆਏ ਨੇ। ਤਾਂ ਗੱਲਬਾਤ ਕਰਾਂਗੇ HS Phoolka ਦੇ ਨਾਲ ਕਿ ਇੰਨਾ ਲੰਮਾ ਸਮਾਂ ਜ਼ਰੂਰ ਲੱਗਾ ਹੈ, ਪਰ ਜਿਸ ਤਰੀਕੇ ਨਾਲ ਅੱਜ ਇੱਥੇ ਸਜ਼ਾਵਾਂ ਹੋ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਇਹ ਮਾਮਲੇ ਦੁਬਾਰਾ ਮੁੜ ਖੋਲ੍ਹੇ ਗਏ ਨੇ, ਉਸ ਤੋਂ ਬਾਅਦ ਇੱਕ ਨਵੀਂ ਆਸ ਅਤੇ ਉਮੀਦ ਮੁੜ ਜਾਗੀ ਸੀ। ਜਿਹੜੇ 84 ਜਿਨ੍ਹਾਂ ਨੇ ਆਪਣੇ ਆਪਣੇ ਪਿੰਡੇ ਤੇ ਇਸ ਦਰਦ ਨੂੰ ਹੰਢਾਇਆ ਸੀ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜਿਹੜੇ ਸੀ ਉਸ ਕਤਲੇਆਮ ਦਾ ਸ਼ਿਕਾਰ ਹੋਏ ਸਨ ਤੇ ਵੱਡੇ ਪੱਧਰ ਤੇ ਉਹਨਾਂ ਨੂੰ ਜਿਹੜਾ ਸੀ ਆਪਣਾ ਪਰਿਵਾਰਕ ਮੈਂਬਰ ਉਹ ਜ਼ਰੂਰ ਇੱਥੇ ਛੱਡਣੇ ਪਏ ਸੀ, ਉਹਨਾਂ ਨੂੰ ਇਸ ਫਾਨੀ ਸੰਸਾਰ ਤੋਂ ਅਲਵਿਦਾ ਹੋਣਾ ਪਿਆ ਸੀ ਤੇ ਉਹਨਾਂ ਦਾ ਬੜੀ ਬੇਰਹਿਮੀ ਦੇ ਨਾਲ ਜ਼ਰੂਰ ਕਤਲ ਕੀਤਾ ਗਿਆ ਸੀ। ਤਾਂ ਗੱਲਬਾਤ ਕਰਾਂਗੇ HS Phoolka, ਜਿਹੜੇ ਕਿ ਅੱਜ ਇੱਥੇ ਪਹੁੰਚੇ ਹੋਏ ਨੇ, ਕੀ ਕਹਿਣਾ ਹੈ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਅਤੇ ਹੋਰ ਕਿਹੜੇ-ਕਿਹੜੇ ਮਾਮਲੇ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮਾਨਯੋਗ ਅਦਾਲਤ ਵੱਲੋਂ ਸਜ਼ਾ ਵੀ ਸੁਣਾਈ। Advocate HS Phoolka ਸਾਹਿਬ ਸਾਡੇ ਨਾਲ ਨੇ, ਇਸ ਵੇਲੇ ਗੱਲਬਾਤ ਕਰਾਂਗੇ। ਫੂਲਕਾ ਸਾਹਿਬ, ਇਹ ਕਿਹੜਾ ਮਾਮਲਾ ਸੀ ਜਿਸ ਦੇ ਵਿੱਚ ਸੱਜਣ ਕੁਮਾਰ ਹੋਣਾ ਨੂੰ ਜਿਹੜੀ ਆ ਉਹ ਸਜ਼ਾ ਹੋਣੀ ਹੈ?
ਇਹ ਦੋ ਸਿੱਖਾਂ ਦਾ ਕਤਲ ਹੈ, ਉਹ ਜਸਵੰਤ ਸਿੰਘ ਤੇ ਉਹਨਾਂ ਦਾ ਬੇਟਾ ਤਰਨਦੀਪ ਸਿੰਘ, ਜਿਨ੍ਹਾਂ ਨੂੰ ਜਿਉਂਦੇ ਜਲਾਤਾ ਸੀ। ਇਹ ਰਾਜ ਨਗਰ ਏਰੀਆ ਹੈ, ਇਹ ਸਰਸਵਤੀ ਵਿਹਾਰ ਦੇ ਥਾਣੇ ਦੇ ਵਿੱਚ ਇਹ ਹੈ ਇਹ ਏਰੀਆ, ਤੇ ਇਹਦੇ ਵਿੱਚ ਉਹਨਾਂ ਦਾ ਕੇਸ ਦੇ ਵਿੱਚ ਇਹਨੂੰ ਦੋਸ਼ੀ ਕਰਾਰ ਦਿੱਤਾ ਤੇ ਹੁਣ 18 ਤਰੀਕ ਨੂੰ ਮੰਗਲਵਾਰ ਨੂੰ ਇਹਦੇ ਤੇ ਸਜ਼ਾ ਸੁਣਾਈ ਜਾਏਗੀ। ਤੇ ਸਾਨੂੰ ਪੂਰੀ ਉਮੀਦ ਆ, ਕਿਉਂਕਿ ਪਹਿਲਾਂ ਵੀ ਇੱਕ ਕਤਲ ਦਾ ਵਿੱਚ ਉਹਨੂੰ ਸਜ਼ਾ ਉਮਰ ਕੈਦ ਦੀ ਹੋਈ ਆ। ਇਹ ਦੂਜਾ ਕੇਸ ਹੈ ਜੋ ਕਤਲ ਦਾ, ਪਹਿਲੇ 5 ਕਤਲਾਂ ਦਾ ਸੀ, ਹੁਣ 2 ਕਤਲਾਂ ਦਾ ਹੋਰਾਂ ਦਾ ਹੈ। ਸਾਨੂੰ ਪੂਰੀ ਉਮੀਦ ਆ ਕਿ ਇਹਦੇ ਵਿੱਚ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ, ਉਹੀ ਅਸੀਂ ਮੰਗ ਕਰਾਂਗੇ।
ਜੀ, ਇਸ ਤੋਂ ਲੰਮਾ ਸਮਾਂ ਇੰਤਜ਼ਾਰ ਵੀ ਕਰਨਾ ਪਿਆ ਜੀ, ਕਿੰਨੀ ਕੁ ਮਿਹਨਤ, ਕਿੰਨੀ ਕੁ ਸ਼ਿੱਦਤ, ਇਸ ਵਾਸਤੇ ਕ੍ਰੈਡਿਟ ਕਿਸ ਨੂੰ ਤੁਸੀਂ ਦਿਓਗੇ ਇੰਨੀ ਮਿਹਨਤ ਦੇ ਲਈ ਵੀ?
ਕ੍ਰੈਡਿਟ ਤਾਂ ਅਸੀਂ ਅਕਾਲ ਪੁਰਖ ਨੂੰ ਦਿੰਦੇ ਹਾਂ ਜਿਹਨੇ ਹਿੰਮਤ ਦਿੱਤੀ, ਕ੍ਰੈਡਿਟ ਉਹ ਵਿਡੋ ਨੂੰ, ਉਹ ਵਿਧਵਾਵਾਂ ਨੂੰ ਦਿੰਦੇ ਹਾਂ ਜਿਨ੍ਹਾਂ ਨੇ ਇੰਨੀ ਹਿੰਮਤ ਰੱਖੀ। ਇਸ ਕੇਸ ਦੇ ਵਿੱਚ ਜਸਵੰਤ ਸਿੰਘ ਦੀ ਵਾਈਫ ਤੇ ਉਹਨਾਂ ਦੀ ਬੇਟੀ, ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਕੀਤਾ ਗਿਆ, ਬਹੁਤ ਜ਼ਿਆਦਾ ਹਰਾਸ ਕੀਤਾ ਗਿਆ, ਉਹਦੇ ਬਾਵਜੂਦ ਵੀ ਉਹਨਾਂ ਨੇ ਆਪਣੀ ਹਿੰਮਤ ਰੱਖੀ ਔਰ ਕ੍ਰੈਡਿਟ ਤਾਂ ਸਾਰਾ ਉਹਨਾਂ ਨੂੰ ਜਾਂਦਾ। ਉਹ ਜਿਹੜੇ ਪੀੜਤ ਜਿਹੜੇ ਇਸ 40-40 ਸਾਲ ਤੋਂ ਇਹ ਲੜਾਈਆਂ ਲੜ ਰਹੇ ਆ, ਇਹ ਉਹਨਾਂ ਦਾ ਤੇ ਅਕਾਲ ਪੁਰਖ ਵਾਹਿਗੁਰੂ ਨੇ ਜੋ ਹਿੰਮਤ ਦਿੱਤੀ ਹੈ ਇਸ ਦੇ ਉੱਤੇ ਲੜਨ ਦੀ।
ਇਹ ਕੇਸ ਪਹਿਲਾਂ ਬੰਦ ਵੀ ਹੋ ਚੁੱਕਾ ਸੀ, ਉਸ ਤੋਂ ਬਾਅਦ ਮੁੜ ਸ਼ੁਰੂ ਹੁੰਦਾ ਹੈ, ਉਹ ਕਦੋਂ ਸ਼ੁਰੂ ਹੁੰਦਾ ਹੈ, ਕਿਸ ਤਰੀਕੇ ਨਾਲ?
ਇਹ ਕੇਸ ਇਹਨੇ ਨਾ ਜਸਵੰਤ ਸਿੰਘ ਹੋਰਾਂ ਦੀ ਵਾਈਫ, ਕਿਉਂਕਿ ਦੇਖੋ ਕੋਰਟ 'ਚੋਂ ਉਹਨਾਂ ਨੂੰ ਪ੍ਰੋਟੈਕਸ਼ਨ ਤੇ ਮਿਲੀ ਵੀ ਆ ਕਿ ਉਹਨਾਂ ਦਾ ਵਿਟਨੈਸ ਪ੍ਰੋਟੈਕਸ਼ਨ ਪ੍ਰੋਗਰਾਮ ਦੇ ਵਿੱਚ ਉਹਨਾਂ ਦੇ ਬਾਰੇ ਉਹਨਾਂ ਦਾ ਨਾਮ, ਉਹਨਾਂ ਦੀ ਆਇਡੈਂਟੀਟੀ ਬਿਲਕੁਲ ਕਿਸੇ ਨੇ ਡਿਸਕਲੋਜ਼ ਨਹੀਂ ਕਰਨੀ, ਤੇ ਇਸ ਕਰਕੇ ਮੈਂ ਉਹਨਾਂ ਨੂੰ ਮਿਸਿਸ ਜਸਵੰਤ ਸਿੰਘ ਹੀ ਕਹਾਂਗਾ। ਉਹ ਜਸਵੰਤ ਸਿੰਘ ਹੋਰਾਂ ਦੀ ਵਾਈਫ ਨੇ ਮਿਸ਼ਰਾ ਕਮਿਸ਼ਨ ਦੇ ਅੱਗੇ 1985 ਵਿੱਚ ਬਿਆਨ ਦਿੱਤਾ ਸੀ ਤੇ ਉਦੋਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸੱਜਣ ਕੁਮਾਰ ਉਸ ਮੌਬ ਨੂੰ ਲੀਡ ਕਰ ਰਿਹਾ ਸੀ ਜਿਸ ਮੌਬ ਦੇ ਨੇ ਇਹ ਉਹਨਾਂ ਦੇ ਘਰ ਵਾਲੇ ਤੇ ਉਹਨਾਂ ਦੇ ਬੇਟੇ ਨੂੰ ਜਿਉਂਦਾ ਜਲਾਇਆ, ਨਾਲੇ ਘਰ ਨੂੰ ਲੁੱਟਿਆ ਮਾਰਿਆ, ਉਹਨਾਂ ਦੇ ਵੀ ਸੱਟਾਂ ਲੱਗੀਆਂ ਸੀ। ਤੇ ਉਹ ਪਰ ਉਹ ਮਿਸ਼ਰਾ ਕਮਿਸ਼ਨ ਤੋਂ ਬਾਅਦ ਉਹਨਾਂ ਨੇ ਆਰਡਰ ਦਿੱਤਾ ਜੈਨ ਅਗਰਵਾਲ ਕਮੇਟੀ ਨੇ ਕਿ ਕੇਸ ਰਜਿਸਟਰ ਕਰੋ। ਜਦੋਂ ਕੇਸ ਰਜਿਸਟਰ ਹੋਇਆ, ਰਜਿਸਟਰ ਕਰਕੇ ਦਿੱਲੀ ਪੁਲਿਸ ਨੇ ਉਹਨਾਂ ਦੇ ਬਿਆਨ ਲਿਖੇ। ਉਹਨਾਂ ਨੇ ਦਿੱਲੀ ਪੁਲਿਸ ਨੂੰ ਵੀ ਇਹ ਬਿਆਨ ਦਿੱਤੇ ਕਿ ਸੱਜਣ ਕੁਮਾਰ ਨੂੰ ਮੈਂ ਦੇਖਿਆ, ਸੱਜਣ ਕੁਮਾਰ ਹੀ ਸੀ, ਪਰ ਉਹਦੇ ਬਾਵਜੂਦ ਵੀ ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ, ਕੇਸ ਬੰਦ ਕਰਤਾ। ਫਿਰ ਉਸ ਤੋਂ ਬਾਅਦ ਜਦੋਂ ਇਹ ਐਨਡੀਏ ਦੀ ਸਰਕਾਰ ਆਈ ਇਹ ਸੈਂਟਰ ਦੇ ਵਿੱਚ 2014 ਚ, ਤੇ ਅਸੀਂ ਮੰਗ ਕੀਤੀ ਕਿ ਜਿਹੜੇ ਕੇਸ ਬੰਦ ਕੀਤੇ ਆ ਉਹਨਾਂ ਨੂੰ ਕੇਸਾਂ ਨੂੰ ਰੀਓਪਨ ਕੀਤਾ ਜਾਵੇ, ਖੋਲ੍ਹਿਆ ਜਾਵੇ। ਤੋ ਇਹ ਜੋ ਐਨਡੀਏ ਦੀ ਸਰਕਾਰ ਨੇ ਇੱਕ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ ਜਸਟਿਸ ਜੀਪੀ ਮਾਥਰ ਦੀ ਕਮੇਟੀ ਅਪੁਆਇੰਟ ਕੀਤੀ ਔਰ ਉਸ ਕਮੇਟੀ ਨੇ ਸਾਰੇ ਕੇਸ ਸਟੱਡੀ ਕੀਤੇ ਤੇ ਉਹਨਾਂ ਨੇ ਕਿਹਾ ਕਿ ਕੇਸ ਗਲਤ ਬੰਦ ਕੀਤੇ ਆ, ਇਹਨਾਂ 'ਚ ਰੀਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਉਹਦੇ ਬੇਸ ਤੇ ਐਸਆਈਟੀ ਅਪੁਆਇੰਟ ਕੀਤੀ ਗਈ ਔਰ ਇਸ ਐਸਆਈਟੀ ਨੇ ਪਹਿਲਾਂ ਇੱਕ ਕੇਸ ਦੇ ਵਿੱਚ ਇੱਕ 2018, ਅਕਤੂਬਰ 2018 ਵਿੱਚ ਇੱਕ ਬੰਦੇ ਨੂੰ ਮੌਤ ਦੀ ਸਜ਼ਾ ਤੇ ਇੱਕ ਨੂੰ ਉਮਰ ਕੈਦ ਦੀ ਸਜ਼ਾ, ਤਿੰਨ ਸਿੱਖਾਂ ਦੇ ਕਤਲ ਜੋ ਮਹੀਪਾਲ ਪੁਰ ਥਾਣੇ ਦਾ ਹੈ। ਤੇ ਹੁਣ ਦੂਜਾ ਕੇਸ ਜਿਹੜਾ ਐਸਆਈਟੀ ਦਾ ਇਹ ਸੀ, ਜਿਹਦੇ ਵਿੱਚ ਇਹ ਹੁਣ ਇਹਨਾਂ ਨੂੰ ਫੈਸਲਾ ਆਇਆ ਕੱਲ, ਤੇ ਅੱਜ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਆਇਆ।
ਕੀ ਆਸ ਉਮੀਦ ਰੱਖਦੇ ਹੋ, ਕਿੰਨੀ ਕੁ ਸਜ਼ਾ ਜਿਹੜੀ ਆ ਉਹ ਹੋ ਸਕਦੀ ਹੈ?
ਬਹੁਤ ਦੇਖੋ, ਉਮੀਦ ਤਾਂ ਪੂਰੀ ਆ ਕਿ ਇਹਦੇ 'ਚ ਉਹਨੂੰ ਫਾਂਸੀ ਸਜ਼ਾ ਹੋਏਗੀ, ਕਿਉਂਕਿ ਪੰਜ ਸਿੱਖਾਂ ਦਾ ਕਤਲ ਦਾ ਪਹਿਲਾਂ ਸਜ਼ਾ ਹੈ, ਇਹ ਦੋ ਹੁਣ ਹੋਰ ਆ, ਤੇ ਇੱਕ ਤਰ੍ਹਾਂ ਦਾ ਇਹ ਜਿਹੜਾ ਔਰ ਇਹ ਇੱਕ ਜੀਨੋਸਾਈਡ ਕਤਲੇਆਮ ਦਾ ਹਿੱਸਾ ਹੈ ਇਹਦੇ ਵਿੱਚ, ਤੇ ਫਾਂਸੀ ਦੀ ਸਜ਼ਾ ਉਮੀਦ ਪੂਰੀ ਕਰਦੇ ਆ। ਪਰ ਵੈਸੇ ਜੇਕਰ ਜਿਹੜੇ ਮੀਡੀਆ ਵਾਲੇ ਉੱਥੇ ਸੀਗੇ, ਉਹਨਾਂ ਨੇ ਦੇਖਿਆ ਜੋ ਉਹ ਇਸ ਟਾਈਮ ਜ਼ਿੰਦਗੀ ਜੀ ਰਿਹਾ, ਉਹ ਮੌਤ ਤੋਂ ਵੀ ਬਦਤਰ ਆ, ਬੁਰਾ ਹਾਲ ਆ ਉਸ ਦਾ ਬਿਲਕੁਲ। ਔਰ ਜੋ ਮਤਲਬ ਕਿ ਦਿੱਲੀ ਦਾ ਰਾਜਾ ਸੀ ਸਮਝੋ, ਉਹਨੂੰ 13 ਲੱਖ ਵੋਟਾਂ ਦੇ ਮਾਰਜਨ ਨਾਲ ਇੰਡੀਆ ਦਾ ਰਿਕਾਰਡ ਆ ਜਿੱਤਿਆ ਵਾ, ਔਰ ਉਹਨੂੰ ਕੋਈ ਹਰਾ ਨਹੀਂ ਸਕਿਆ ਅੱਜ ਤੱਕ ਦਿੱਲੀ ਵਿੱਚ ਉਹਨੂੰ ਕੋਈ। ਤੇ ਉਹ ਬੰਦੇ ਦਾ ਅੱਜ ਇਹ ਹਾਲ, ਇਹ ਤਾਂ ਮੌਤ ਨਾਲ ਵੀ ਬਦਤਰ ਆ ਜਿਸ ਤਰ੍ਹਾਂ ਹੈ। ਪਰ ਫਿਰ ਵੀ ਸਾਨੂੰ ਪੂਰੀ ਉਮੀਦ ਆ, ਅਸੀਂ ਮੌਤ ਦੀ ਸਜ਼ਾ ਦੀ ਡਿਮਾਂਡ ਕਰਾਂਗੇ, ਕੋਰਟ ਤੋਂ ਅਪੀਲ ਕਰਾਂਗੇ, ਤੇ ਸਾਨੂੰ ਪੂਰੀ ਉਮੀਦ ਆ ਕਿ ਉਹਨੂੰ ਫਾਂਸੀ ਦੀ ਸਜ਼ਾ ਹੀ ਸੁਣਾਈ ਜਾਏਗੀ ਮੰਗਲਵਾਰ ਨੂੰ।
ਫੁਲਕਾ ਸਾਹਿਬ, ਆਖਰੀ ਸਵਾਲ ਹੈ ਕਿ ਜਗਦੀਸ਼ ਟਾਈਟਲਰ ਉਹਨਾਂ ਦਾ ਵੀ ਇੰਨਾ ਨਾਮ ਆਉਂਦਾ ਰਿਹਾ ਹੈ ਦੋਸ਼ੀ ਦੇ ਵਿੱਚ, ਕਮਲਨਾਥ ਉਹਨਾਂ ਦਾ ਵੀ ਨਾਮ ਜਿਹੜਾ ਹੈ ਦੋਸ਼ੀ ਦੇ ਵਿੱਚ ਆਉਂਦਾ ਰਿਹਾ ਹੈ, ਉਹਨਾਂ ਦੇ ਜਿਹੜੇ ਕੇਸ ਨੇ ਉਹ ਕਿਸ ਜਗ੍ਹਾ ਤੇ ਨੇ, ਕਿੱਥੇ ਕੇਸ ਵੇਲੇ?
ਜਗਦੀਸ਼ ਟਾਈਟਲਰ ਦੇ ਉੱਤੇ ਤਿੰਨ ਸਿੱਖਾਂ ਦੇ ਕਤਲ ਦਾ ਕੇਸ ਚੱਲ ਰਿਹਾ, ਉਹ ਗਵਾਹੀਆਂ ਚੱਲ ਰਹੀਆਂ ਰੌਜ਼ ਐਵਨਿਊ ਕੋਰਟ ਦੇ 'ਚ, ਉਹ ਕੇਸ ਲਗਾਤਾਰ ਚੱਲ ਰਿਹਾ। ਤੇ ਜਿੱਥੋਂ ਤੱਕ ਕਮਲਨਾਥ ਦਾ ਸਵਾਲ ਆ, ਕਮਲਨਾਥ ਦੇ ਖਿਲਾਫ ਅਜੇ ਤੱਕ ਕੋਈ ਕੇਸ ਰਜਿਸਟਰ ਨਹੀਂ ਹੋਇਆ ਉਹ, ਔਰ ਕੋਸ਼ਿਸ਼ ਚੱਲ ਰਹੀ ਆ ਕੇਸ ਰਜਿਸਟਰ ਕਰਨ ਦੀ। ਅੱਜ ਵੀ ਉੱਥੇ ਦਿੱਲੀ ਹਾਈ ਕੋਰਟ ਦੇ ਵਿੱਚ ਕੇਸ ਲੱਗਿਆ ਹੋਇਆ, ਮਨਜਿੰਦਰ ਸਿੰਘ ਸਰਸਾ ਨੇ ਹਾਈ ਕੋਰਟ ਦੇ ਵਿੱਚ ਕੇਸ ਪਾਇਆ ਕਿ ਹੁਕਮ ਆਰਡਰ ਦਿਓ ਪੁਲਿਸ ਨੂੰ ਕਿ ਉਹਦੇ ਅਗੇਂਸਟ ਕੇਸ ਚਲਾਇਆ ਜਾਵੇ, ਤੇ ਉਹ ਉਮੀਦ ਸਾਨੂੰ ਹੈ ਕਿ ਉਹਦੇ ਅਗੇਂਸਟ ਵੀ, ਕਮਲਨਾਥ ਦੇ ਅਗੇਂਸਟ ਵੀ ਖਿਲਾਫ ਵੀ ਕੇਸ ਚੱਲੇਗਾ।
ਸੋ ਇਸ Advocate H.S. Phoolka ਜਿਨ੍ਹਾਂ ਨੇ ਦੱਸਿਆ ਹੈ ਕਿ ਬੀਤੇ ਦਿਨ ਇਹ ਮਾਮਲਾ ਜਿਹੜਾ ਸੀ ਉਹ ਉਦੋਂ ਖੁੱਲਿਆ ਜਦੋਂ ਐਨਡੀਏ ਦੀ ਸਰਕਾਰ ਨੇ ਇੱਕ ਜਾਂਚ ਕਮੇਟੀ ਜਿਹੜੀ ਸੀ ਉਹ ਮੁੜ ਬਣਾਈ ਸੀ, ਤੇ ਉਸ ਮਾਮਲਾ ਖੁੱਲ੍ਹਣ ਤੋਂ ਬਾਅਦ ਅੱਜ ਇਹ ਫੈਸਲਾ ਆਇਆ ਹੈ ਕਿ ਸੱਜਣ ਕੁਮਾਰ ਦੋਸ਼ੀ ਪਾਏ ਗਏ ਨੇ, ਤਾਂ ਅਗਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ, ਜਿਸ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਫਾਂਸੀ ਦੀ ਸਜ਼ਾ ਹੋਵੇ, ਕਿਉਂਕਿ ਉਹਨਾਂ ਨੇ ਸਿੱਖਾਂ ਦਾ ਜਿਹੜਾ ਸੀ ਉਹ ਕਤਲੇਆਮ ਕੀਤਾ ਸੀ, ਉਸ ਦੇ ਲਈ ਉਹ ਦੋਸ਼ੀ ਬਕਾਇਦਾ ਮਾਨਯੋਗ ਅਦਾਲਤ ਵੱਲੋਂ ਉਹ ਦੋਸ਼ੀ ਠਹਿਰਾਏ ਗਏ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਵੱਖ-ਵੱਖ ਮਾਮਲੇ ਅਜੇ ਚੱਲ ਰਹੇ ਨੇ, ਉਹਨਾਂ ਦੇ ਵਿੱਚ ਵੀ ਵੱਡੇ ਫੈਸਲੇ ਆਉਣ ਦੀ ਆਸ ਤੇ ਉਮੀਦ ਪ੍ਰਗਟਾਈ ਜਾ ਰਹੀ ਹੈ। ਕੁਝ ਨਵੀਆਂ ਤਸਵੀਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਹਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
ਅੱਜ ਸਰਦਾਰ H.S. Phoolka, ਜਿਨ੍ਹਾਂ ਨੇ ਇਹਨਾਂ ਕੇਸਾਂ ਦੀ ਬੜੀ ਤਨਦੇਹੀ ਨਾਲ ਪੈਰਵਾਈ ਕੀਤੀ ਹੈ, ਇਹਨਾਂ ਦੇ ਹੌਸਲੇ ਨੂੰ, ਇਹਨਾਂ ਦੀ ਡੈਡੀਕੇਸ਼ਨ ਨੂੰ, ਇਹਨਾਂ ਦੇ ਲਗਾਤਾਰ ਯਤਨਾਂ ਨੂੰ ਅੱਜ ਬੂਰ ਪਿਆ, ਕਿਉਂਕਿ ਸੱਜਣ ਕੁਮਾਰ ਵਰਗੇ ਤਾਕਤਵਰ ਬੰਦੇ ਨੂੰ ਜੇਲ੍ਹਾਂ ਪਿੱਛੇ ਭੇਜਣਾ ਕੋਈ ਛੋਟੀ ਗੱਲ ਨਹੀਂ, ਸਲਾਖਾਂ ਪਿੱਛੇ ਭੇਜਣਾ। ਜਿਵੇਂ ਉਹਨਾਂ ਨੇ ਦੱਸਿਆ, ਡਿਟੇਲ ਨਾਲ ਦੱਸਿਆ, ਇਸ ਤਰ੍ਹਾਂ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਇਹਨਾਂ ਕੇਸਾਂ ਦੀ ਪੈਰਵਾਈ ਕੀਤੀ ਗਈ, ਦਿੱਲੀ ਕਮੇਟੀ ਵੱਲੋਂ ਕੀਤੀ ਗਈ। ਹੁਣ ਵੀ ਜਿਹੜੇ ਕੇਸ ਨੇ, ਜਿਸ ਤਰ੍ਹਾਂ ਦਿੱਲੀ ਦੰਗਿਆਂ ਵਾਲੇ, ਦਿੱਲੀ ਨਸਲਕੁਸ਼ੀ ਦੇ ਕੇਸ ਜਿਹੜੇ ਚੱਲ ਰਹੇ ਨੇ, ਉਹਦੇ ਵਿੱਚ ਉਹਦੀ ਸੱਜਣ ਕੁਮਾਰ ਦੀ ਅਤੇ ਜਿਹੜੇ ਹੋਰ ਦੋਸ਼ੀ ਸਜ਼ਾ ਹੋਏ ਉਹਨਾਂ ਦੇ ਦੱਸਿਆ। ਇਸ ਤਰ੍ਹਾਂ ਕਾਨਪੁਰ ਦੇ ਕੁਝ 243 ਨੇ ਸ਼ਾਇਦ ਉੱਥੇ ਜਿਹੜੇ ਕਤਲ ਹੋਏ, ਪਰ ਉਹਨਾਂ ਦੇ ਵਿੱਚ ਇੱਕ ਵਾਰੀ ਜਦੋਂ ਭਾਈਵਾਲੀ ਸੀ ਅਕਾਲੀ ਦਲ ਦੀ, ਉਦੋਂ ਸਰਕਾਰ ਨੇ NDA ਨੇ ਜਿਹੜਾ ਵਾ ਉਹ ਕਰ ਦਿੱਤੇ ਨੇ, ਸਾਰੀਆਂ SITਆਂ ਬਣਾ ਕੇ ਰੀਓਪਨ ਕੀਤੇ, ਪਰ ਹੁਣ ਜਿਹੜਾ ਉਹ ਫਿਰ ਉਹਨਾਂ ਨੂੰ ਬੰਦ ਕਰ ਰਹੇ ਸੀ, ਕਿਉਂਕਿ ਉਹ ਲੋਕ ਜਿਹੜੇ ਆ ਉਹ ਭਾਜਪਾ ਨਾਲ ਜੁੜਨ ਦੀ ਕੋਸ਼ਿਸ਼ ਕੀਤੀ। ਉਹਨਾਂ ਭਾਜਪਾ ਨੇ ਉਹਨਾਂ ਨੂੰ ਜੋੜਦਿਆਂ ਹੋਇਆਂ ਉਹਦੇ 'ਚ ਪ੍ਰੈਸ਼ਰਾਈਜ਼ ਕੀਤਾ ਵੀ ਤੁਸੀਂ ਇਹਨਾਂ ਕੇਸਾਂ ਦੀ ਪੈਰਵਾਈ ਬੰਦ ਕਰ ਦਿਓ। ਉਹਦੇ 'ਚ ਅੱਜ ਵੀ ਸਰਦਾਰ ਕੁਲਦੀਪ ਸਿੰਘ ਭੋਗਲ ਜਿਹੜੇ ਉਹ ਦਿੱਲੀ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਉਹਨਾਂ ਕੇਸਾਂ ਦੀ ਪੈਰਵਾਈ ਕਰ ਰਹੇ ਨੇ। ਅਸੀਂ ਜਿੱਥੇ ਇਹਨਾਂ ਯਤਨਾਂ ਦੀ ਸ਼ਲਾਘਾ ਕਰਦੇ ਹਾਂ ਪ੍ਰਧਾਨ ਜੀ ਵੱਲੋਂ, ਖਾਸ ਤੌਰ 'ਤੇ ਸਰਦਾਰ ਰਜਿੰਦਰ ਸਿੰਘ ਜੀ ਧਾਮੀ, ਜਿਵੇਂ ਫੂਲਕਾ ਸਾਹਿਬ ਗੱਲਬਾਤ ਕਰਨ ਦੱਸ ਰਹੇ ਸੀਗੇ, 60 ਵਕੀਲਾਂ ਦੇ ਨਾਂ ਸੀ ਜਿਨ੍ਹਾਂ ਨੂੰ ਉਸ ਵੇਲੇ ਥ੍ਰੈਟ ਸੀ ਪੁਲਿਸ ਵੱਲੋਂ ਮਾਰ ਦੇਣ ਦੀ, ਅਤੇ ਉਹਨਾਂ ਦੇ ਸੰਬੰਧ 'ਚ ਜਸਟਿਸ ਕੁਲਦੀਪ ਸੋਹਣਾ ਨੇ ਆਰਡਰ ਕੀਤਾ ਸੀ ਵੀ ਇਹਨਾਂ ਦੀ ਪ੍ਰੋਟੈਕਸ਼ਨ ਸਟੇਟ ਦੀ ਜ਼ਿੰਮੇਵਾਰੀ ਹੈ। ਉਹਦੇ ਸਰਦਾਰ ਰਜਿੰਦਰ ਸਿੰਘ ਧਾਮੀ ਉਹਨਾਂ ਦਾ ਨਾਮ ਸੀ, ਕਿਉਂਕਿ ਅਸੀਂ ਜਿਨ੍ਹਾਂ ਸਾਰਿਆਂ ਨੇ ਇਹਨਾਂ ਕੇਸਾਂ ਦੀ ਪੈਰਵਾਈ ਕੀਤੀ, ਹਰ ਤਰ੍ਹਾਂ ਦਾ ਪ੍ਰੈਸ਼ਰ ਸਾਡੇ 'ਤੇ ਪਿਆ, ਸਾਡੇ ਪਰਿਵਾਰਾਂ 'ਤੇ ਪਿਆ ਕਿ ਇਹਨਾਂ ਕੇਸਾਂ ਦੇ ਵਿੱਚ ਪਿੱਛੇ ਹਟ ਜਾਓ, ਪਰ ਇੱਕ ਜਿਵੇਂ ਜਨੂੰਨ ਨਾਲ ਇੱਕ ਕੌਮੀ ਫਰਜ਼ ਪਛਾਣਦਿਆਂ ਹੋਇਆਂ ਇਹਨਾਂ ਕੇਸਾਂ ਦੀ ਪੈਰਵਾਈ ਕੀਤੀ। ਅੱਜ ਵੀ ਪ੍ਰਧਾਨ ਜੀ ਨੇ ਇਸ ਗੱਲ ਦੀ ਜਿੱਥੇ ਤਸੱਲੀ ਅਤੇ ਖੁਸ਼ੀ ਜਿਹੜੀ ਉਹ ਜ਼ਾਹਰ ਕੀਤੀ ਕਿ ਸੱਜਣ ਕੁਮਾਰ ਨੂੰ ਫੂਲਕਾ ਸਾਹਿਬ ਨੇ ਜਿਹੜੀ ਆ ਉਹ ਇਸ ਮੁਕਾਮ 'ਤੇ ਲੈ ਆਂਦਾ ਕਿ ਉਹਨਾਂ ਨੂੰ ਸਜ਼ਾ ਜਿਹੜੀ ਸੁਣਾਈ ਜਾਣੀ ਹੈ। ਨਾਲ ਹੀ ਉਹਨਾਂ ਨੇ ਖਾਸ ਤੌਰ 'ਤੇ ਪ੍ਰਤਾਪ ਸਿੰਘ ਹੁਣੀ, ਆਪਣੇ ਸੈਕਟਰੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੇਰੀ ਉਹਨਾਂ ਨੇ ਜ਼ਿੰਮੇਵਾਰੀ ਲਾਈ ਸੀ ਕਿ ਉਹਨਾਂ ਨੇ ਆਉਣਾ, ਉਹਨਾਂ ਦਾ ਸਨਮਾਨ ਵੀ ਕਰਨਾ ਅਤੇ ਉਹਨਾਂ ਦਾ ਆਇਆਂ ਦਾ ਜੀ ਆਇਆਂ ਵੀ ਆਖਣਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵਾਹਿਗੁਰੂ।